ਇਹ ਤਸਵੀਰਾਂ ਨੇ ਉਸ ਬੇਬਸ ਪਰਿਵਾਰ ਦੀਆਂ ਜਿਨ੍ਹਾਂ ਨੇ ਕਰਜ਼ਾ ਚੱਕ ਕੇ ਆਪਣੇ 23 ਸਾਲ ਦੇ ਪੁੱਤ ਨੂੰ ਅਮਰੀਕਾ ਭੇਜਿਆ ਸੀ, ਪਰ ਅਮਰੀਕਾ ਦੀ ਧਰਤੀ ਤੇ ਉਸ ਨੂੰ ਰਹਿਣਾ ਨਸੀਬ ਨਹੀਂ ਹੋਇਆ। ਅਮਰੀਕਾ ਨੇ 104 ਭਾਰਤੀਆਂ ਦੇ ਵਿੱਚ 23 ਸਾਲ ਦੇ ਪ੍ਰਦੀਪ ਨੂੰ ਵੀ ਡਿਪੋਰਟ ਕਰਕੇ ਵਤਨ ਭੇਜ ਦਿੱਤਾ। ਇਹ ਨੌਜਵਾਨ ਹੈ, ਇਹ ਨੌਜਵਾਨ ਦਾ ਪਰਿਵਾਰ ਹੈ, ਇਹ ਬੇਬਸ ਤੇ ਲਾਚਾਰ ਪਰਿਵਾਰ ਹੈ ਉਸ 23 ਸਾਲ ਦੇ ਪ੍ਰਦੀਪ ਦਾ, ਜੋ ਕਿ ਕਰਜ਼ਾ ਚੱਕ ਕੇ ਕੁਝ ਚਿਰ ਪਹਿਲਾਂ ਹੀ ਅਮਰੀਕਾ ਭੇਜਿਆ ਸੀ। ਜੋ ਬੀਤੇ ਕੱਲ 104 ਭਾਰਤੀ ਆਏ ਨੇ, ਜਿਨ੍ਹਾਂ ਦੇ ਵਿੱਚੋਂ 30 ਪੰਜਾਬ ਦੇ ਨੌਜਵਾਨ ਸੀ, ਉਹਨਾਂ ਦੇ ਵਿੱਚ ਹੀ ਇਹ 23 ਸਾਲ ਦਾ ਪ੍ਰਦੀਪ ਸੀ, ਜੋ ਕਿ ਮੋਹਾਲੀ ਦੇ ਜ਼ਿਲ੍ਹੇ ਲਾਲੜੂ ਦੇ ਪਿੰਡ ਜੜੌਦ ਦਾ ਰਹਿਣ ਵਾਲਾ ਹੈ। ਤਾਂ ਹੁਣ ਪਰਿਵਾਰ ਸ'ਦਮੇ ਦੇ ਵਿੱਚ ਹੈ। ਪਰਿਵਾਰ ਕਹਿ ਰਿਹਾ ਕਿ ਅਸੀਂ ਤਾਂ ਕਰਜ਼ਾ ਚੱਕ ਕੇ ਭੇਜਿਆ ਸੀ। ਆਖਰ ਕੀ ਕੁਝ ਕਹਿ ਰਿਹਾ ਪਰਿਵਾਰ, ਇੱਕ ਵਾਰ ਉਹਨਾਂ ਦੀ ਜ਼ੁਬਾਨੀ ਸੁਣ ਲਓ।
ਏਜੰਟ ਨੇ ਜਿਹੜੇ ਭੇਜੇ ਨਾ, ਏਜੰਟ ਨੇ।
ਹਮ ਤਾਂ ਜੀ ਪੰਜਾਬ ਸਰਕਾਰ ਨੂੰ ਜੀ ਬੇਨਤੀ ਕਰਾਂ ਜੀ, ਭਗਵੰਤ ਮਾਨ ਜੀ ਨੂੰ ਜੀ, ਵੀ ਦੇਖੋ ਜੀ, ਹਮਾਰੇ ਮੁੰਡੇ ਨੂੰ ਕਿਆ तो ਨੌਕਰੀ ਦਵਾਓ ਜੀ।
ਨਾਮ ਤੋਂ ਕਰਾਂਗਾ।
ਇਹ हम इतने पैसे लेकर जी वहाँ भेजा थी, वहाँ से डिपोर्ट कर दिया जी उनने। क्या नौकरी दवाओ जी, क्या हमारे पैसे दवाओ जी, बस हमारे पैसे दो जी। हम तो देख बहुत गरीब बंदे हैं जी।
और हमारे तो हालात देख लो जी कैसे हैं।
हमारे पास जी 2 किले थे, उनमें से भी 1 किला बेच कर भेजा जी।
उनमें तो एक किला बेच कर भेजा, कुछ कर्जा कुछ पहला भी देना कर्जा मैंने तो जी
हाँ जी, कर्जा लेकर जी।
ਹੂੰ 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 ਅੱਛਾ।
हैं, कुछ और चढ़ गया तो मैंने कर्जा और भी दब्बे पड़े हम कर्जे में।
ਹੂੰ। ਕੀ ਮੰਗ ਕਰਦੇ ਹੋ ਹੁਣ? ਕੀ ਮੰਗ ਕਰਦੇ ਹੋ ਸਰਕਾਰ ਤੋਂ?
बस हम तो यही कहा भी हमारे छोकरे ने सरकारी नौकरी या हमारे पैसे वापस, बस।
ਹੂੰ।
ਕਿੰਨਾ ਕਰਜ਼ਾ, ਕਿੰਨਾ ਤੁਹਾਡੇ ਤੇ?
बतेरा कर्जा जी हमारे पास तो पहला भी होगा 20-25 तो पहला,
ਕਰਜ਼ਾ ਕਿੰਨਾ? ਹੂੰ।
हाँ
ਹੂੰ।
20-25 तो पहला पड़ा हमारा बैंका का।
ਹੂੰ।
हाँ जी, भी वह माफ करो जी, क्या तुम्हारा जी फिर।
आ रही हो समझ, वो भी माफ करवाओ जी। मैं और आपको पता कड़ियाँ क्या ऊपर गिर जो हमारे।
ਹੂੰ, ਉਹ ਰਿਸਕ ਹੈ, ਹਾਂ, ਬਿਲਕੁਲ ਰਿਸਕ ਹੈ।
हाँ जी, आप सरेआम दिख रहे हैं जी, तो चलो जी आप भी फिर।
भी हम तो गरीब बंदे हैं जी, देखो हम कोई बहुत अमीर नहीं है, हम तो आप दो रोटियां करका खा रहे।
ਹੂੰ ਹੂੰ। ਹੂੰ।
और हमारे तो लड़के नहीं सरकारी नौकरी मिलनी चाहिए बस। भगवंत मान के अग्गा मारी होगा।
ਤਾਂ ਤੁਸੀਂ ਸੁਣਿਆ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਆ। ਤਾਂ ਵਾਕਈ ਹੀ ਕੋਈ 20 ਲੱਖ, ਕੋਈ 50 ਲੱਖ, ਕੋਈ 45 ਲੱਖ, ਕੋਈ 42 ਲੱਖ ਲਗਾ ਕੇ ਆਪਣੇ ਪੁੱਤ ਨੂੰ ਵਿਦੇਸ਼ ਦੇ ਵਿੱਚ ਭੇਜ ਰਿਹਾ ਸੀ। ਵਿਦੇਸ਼ਾਂ ਦੇ ਵਿੱਚ ਪਹੁੰਚ ਵੀ ਚੁੱਕੇ ਸੀ, ਪਰ ਕਈਆਂ ਨੂੰ ਏਜੰਟ ਦੇ ਧੋਖਾਧੜੀ ਦਾ ਸ਼ਿਕਾਰ ਹੋਣਾ ਪਿਆ। ਡੰਕੀ ਰਾਹੀਂ ਨੌਜਵਾਨ ਵਿਦੇਸ਼ਾਂ ਦੇ ਵਿੱਚ ਗਏ ਤਾਂ ਅਮਰੀਕਾ ਸਰਕਾਰ ਨੇ, ਟਰੰਪ ਸਰਕਾਰ ਨੇ ਵੱਡਾ ਐਕਸ਼ਨ ਲੈਂਦਿਆਂ ਅਮਰੀਕਾ ਦੇ ਵਿੱਚੋਂ 104 ਭਾਰਤੀ ਕੱਲ ਆਰਮੀ ਦੇ ਜਹਾਜ਼ ਦੇ ਵਿੱਚ ਵਤਨ ਭੇਜ ਦਿੱਤਾ। ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਜਦੋਂ ਉਹ ਫਲਾਈਟ ਉਤਰੀ ਤਾਂ ਹਰ ਕਿਸੇ ਦੀ ਰੂਹ ਕੰਬ ਗਈ। ਜਦੋਂ ਕੋਈ ਵਿਦੇਸ਼ ਤੋਂ ਆਪਣੇ ਘਰ ਪਰਤ ਕੇ ਆਉਂਦਾ ਤਾਂ ਉਦੋਂ ਬੜੀ ਖੁਸ਼ੀ ਹੁੰਦੀ ਆ ਕਿ ਸਾਡਾ ਪੁੱਤ ਆਪਣੇ ਘਰ ਆਇਆ, ਥੋੜ੍ਹੇ ਚਿਰ ਘਰੇ ਰਹੇਗਾ, ਫਿਰ ਵਿਦੇਸ਼ ਜਾਵੇਗਾ। ਪਰ ਹੁਣ ਇਹਨਾਂ ਦੀ ਉਹ ਆਸ ਖਤਮ ਹੋ ਗਈ ਤੇ ਹੁਣ ਜਿਹੜੇ ਨੌਜਵਾਨ ਆਏ ਨੇ, ਉਹਨਾਂ ਨੂੰ ਇਹ ਵੀ ਨਹੀਂ ਸੀ ਪਤਾ ਕਿ ਅਸੀਂ ਆਪਣੇ ਵਤਨ ਜਾ ਰਹੇ ਹਾਂ। ਬੇੜੀਆਂ ਲਗਾ ਕੇ, ਹੱਥਕੜੀਆਂ ਲਗਾ ਕੇ ਇਹਨਾਂ ਨੌਜਵਾਨਾਂ ਨੂੰ ਜਹਾਜ਼ ਦੇ ਵਿੱਚ ਚੜਾਇਆ ਗਿਆ, ਇਹਨਾਂ ਨੌਜਵਾਨਾਂ ਨੂੰ ਘਰੇ ਭੇਜਿਆ ਗਿਆ। ਪਰ ਕਈ ਪਰਿਵਾਰ ਸੁੱਖ ਦਾ ਸਾਹ ਵੀ ਲੈ ਰਹੇ ਨੇ ਕਿ ਉਹਦੇ ਨਾਲੋਂ ਤਾਂ ਚੰਗਾ ਕਿ ਜੇ ਜੇਲ੍ਹਾਂ ਦੇ ਵਿੱਚ ਭੇਜ ਦਿੰਦੇ ਤਾਂ ਅੱਜ ਕਹਿੰਦੇ ਸਾਡੇ ਕੋਲ ਪਹੁੰਚ ਗਿਆ, ਪੈਸਾ ਤਾਂ ਫਿਰ ਵੀ ਬਣ ਜਾਵੇਗਾ, ਪਰ ਜੇ ਪੁੱਤ ਚਲੇ ਜਾਂਦਾ ਉਹ ਨਹੀਂ ਸੀ ਮਿਲਣਾ। ਡੰਕੀ ਲਗਾ ਕੇ ਨੌਜਵਾਨ ਜਾਂਦੇ ਨੇ, ਉਹਨਾਂ ਨੂੰ ਅਪੀਲ ਅਸੀਂ ਵੀ ਕਰਦੇ ਹਾਂ ਬਾਰ-ਬਾਰ ਕਿ ਅਜਿਹਾ ਰਸਤਾ ਇਖਤਿਆਰ ਨਾ ਕਰੋ। ਏਜੰਟਾਂ ਨੂੰ ਖਾਸ ਕਰਕੇ ਅਸੀਂ ਅਪੀਲ ਕਰਦੇ ਹਾਂ ਤੇ ਕਿ ਕਿਸੇ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਨਾ ਕਰੋ, ਕਿਸੇ ਦੇ ਪਰਿਵਾਰ ਦੇ ਜਜ਼ਬਾਤਾਂ ਨਾਲ ਨਾ ਖੇਡੋ, ਕਿਸੇ ਦੇ ਸੁਪਨੇ ਚਕਨਾਚੂਰ ਨਾ ਕਰੋ। ਤਾਂ ਇਹ ਜੋ ਸੁਪਨੇ ਚਕਨਾਚੂਰ ਹੋਏ ਨੇ, ਜੋ ਭਵਿੱਖ ਵਧੀਆ ਬਣਾਉਣ ਦੇ ਲਈ ਗਏ ਸੀ, ਪਰ ਹੁਣ ਉਹ ਭਵਿੱਖ ਜਿਹੜਾ ਖਤਰੇ ਦੇ ਵਿੱਚ ਆ, ਉਹ ਭਵਿੱਖ ਹਨੇਰੇ ਦੇ ਵਿੱਚ ਆ। ਇਹ ਸਭ ਕਸੂਰਵਾਰ ਜਿਹੜੇ ਨੇ ਇਹ ਟਰੈਵਲ ਏਜੰਟ ਨੇ, ਜਿਨ੍ਹਾਂ ਨੇ ਇਹਨਾਂ ਨੂੰ ਵਿਦੇਸ਼ਾਂ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਭੇਜਿਆ। ਅੱਜ ਏਜੰਟ ਤਾਂ ਮੌਜਾਂ ਮਾਣ ਰਹੇ ਨੇ, ਪਰ ਜਿਹੜੇ ਅਮਰੀਕਾ ਦੇ ਵਿੱਚ ਪਹੁੰਚ ਕੇ ਵੀ ਆਪਣੇ ਵਤਨ ਵਾਪਸ ਆ ਗਏ ਤੇ ਦੁਬਾਰੇ ਵਤਨ ਤੋਂ ਵਤਨ ਦੇ ਵਿੱਚ ਰਹਿਣਗੇ ਪਰ ਦੁਬਾਰੇ ਅਮਰੀਕਾ ਨਹੀਂ ਜਾ ਸਕਣਗੇ, ਤਾਂ ਉਹਨਾਂ ਨੂੰ ਸਭ ਤੋਂ ਵੱਡਾ ਝਟਕਾ ਲੱਗਿਆ।